ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸ ਦਈਏ ਕਿ ਸਮਾਣਾ ਦੇ ਵਿੱਚ ਚੋਰਾਂ ਦਾ ਖੌਫ ਲਗਾਤਾਰ ਜਾਰੀ ਹੈ। ਦਿਨ ਦਿਹਾੜੇ ਹੀ ਚੋਰ ਜਿਹੜੇ ਆ ਵੱਡੀ ਵਾਰਦਾਤ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਅਜਿਹਾ ਇੱਕ ਮਾਮਲਾ ਹੋਇਆ ਸਮਾਣਾ ਦੇ ਵਿੱਚ, ਚੋਰਾਂ ਦੇ ਵੱਲੋਂ ਜਿਹੜੀ ਆ ਕਿਸਾਨਾਂ ਦੇ ਖੇਤਾਂ ਦੇ ਵਿੱਚ ਜਾ ਕੇ ਮੋਟਰਾਂ ਦੀਆਂ ਤਾਰਾਂ ਸੀਗੇ ਜਿਹੜੀ ਆ ਉਹਨਾਂ ਨੂੰ ਜਿਹੜੀ ਆ ਚੋਰੀ ਕਰਕੇ ਉਹ ਮੌਕੇ ਤੋਂ ਫਰਾਰ ਹੋ ਗਏ ਨੇ। ਦੱਸ ਦਈਏ ਕਿ ਜਦੋਂ ਉਹਨਾਂ ਦੇ ਵੱਲੋਂ ਤਾਰਾਂ ਜਿਹੜੀ ਆ ਮੋਟਰ ਦੀਆਂ ਕੱਟੀ ਗਈ ਆ ਤੇ ਇਸ ਤੋਂ ਬਾਅਦ ਉਹਨਾਂ ਨੇ ਬੇਖੌਫ ਹੋ ਕੇ ਉਸੇ ਖੇਤ ਦੇ ਵਿੱਚ ਇਸ ਤਾਰਾਂ ਨੂੰ ਜਲਾ ਕੇ, ਯਾਨੀ ਕਿ ਅੱਗ ਲਾ ਕੇ ਅੰਦਰੋਂ ਜਿਹੜੀ ਆ ਤਾਂਬੇ ਦੀ ਤਾਰਾਂ ਕੱਢ ਕੇ ਉਹ ਮੌਕੇ ਤੋਂ ਫਰਾਰ ਹੋ ਗਏ ਨੇ। ਜਿਸ ਦੀਆਂ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿਵੇਂ ਜਿਹੜਾ ਆ ਕਿਸਾਨਾਂ ਦੇ ਵੱਲੋਂ ਜਿਹੜੀ ਆ ਮੋਟਰਾਂ ਲਗਾਈਆਂ ਗਈਆਂ ਨੇ ਖੇਤਾਂ ਦੇ ਵਿੱਚ। ਮਹਿੰਗੀਆਂ ਮੋਟਰਾਂ ਹੁੰਦੀਆਂ ਨੇ, ਤਾਰਾਂ ਵੀ ਮਹਿੰਗੀਆਂ ਹੁੰਦੀਆਂ ਨੇ, ਤਾਂ ਉਹਨਾਂ ਦੇ ਚੋਰਾਂ ਦੇ ਵੱਲੋਂ ਜਿਹੜੀ ਆ ਅਜਿਹੀ ਮੋਟਰਾਂ ਤੇ ਤਾਰਾਂ ਜਿਹੜੀ ਆ ਲੈ ਕੇ ਮੌਕੇ ਤੋਂ ਫਰਾਰ ਹੋ ਗਏ ਨੇ। ਇਸ ਮਾਮਲੇ ਦੇ ਵਿੱਚ ਜਦੋਂ ਕਿਸਾਨ ਖੇਤਾਂ ਦੇ ਵਿੱਚ ਆਉਂਦੇ ਨੇ ਮੋਟਰ ਚਲਾਉਣ ਲਈ ਤਾਂ ਉਹਨਾਂ ਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਮੋਟਰ ਕਿਵੇਂ ਚਲਾਉਣ, ਕਿਉਂਕਿ ਉਹ ਜਿਹੜੀਆਂ ਮੋਟਰਾਂ ਦੇ ਤਾਰਾਂ ਸੀਗੀਆਂ ਉਹ ਤਾਂ ਪੱਟ ਕੇ ਜਿਹੜੇ ਆ ਚੋਰ ਲੈ ਗਏ ਸੀਗੇ। ਜਿਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਜਿਹੜੀ ਆ ਕੰਪਲੇਂਟ ਦਿੱਤੀ ਗਈ ਥਾਣੇ ਦੇ ਵਿੱਚ, ਤਾਂ ਮੌਕੇ ਤੇ ਪੁਲਿਸ ਪਹੁੰਚੀ। ਪੁਲਿਸ ਦੇ ਵੱਲੋਂ ਜਿਹੜੀ ਹੈ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਜਿਹੜੀ ਹੈ ਪੁਲਿਸ ਨੇ ਸ਼ੁਰੂ ਕਰ ਦਿੱਤੀ ਆ। ਤਾਂ ਇਸ ਮਾਮਲੇ ਦੇ ਵਿੱਚ ਚੋਰੀ ਦਾ ਸ਼ਿਕਾਰ ਹੋਏ ਕਿਸਾਨਾਂ ਦਾ ਕੀ ਕੁਝ ਕਹਿਣਾ, ਆਓ ਸੁਣਦੇ ਹਾਂ।
ਸਮਾਣਾ ਦੇ ਨਾਲ ਲੱਗਦਾ ਪਿੰਡ ਹੈ ਗਾਜੀਪੁਰ। ਗਾਜੀਪੁਰ ਦੇ ਵਿੱਚ ਬੀਤੀ ਰਾਤ ਕਿਸਾਨਾਂ ਦੀ ਜਿਹੜੀ ਮੋਟਰਾਂ ਹੁੰਦੀਆਂ, ਉਹਨਾਂ ਦੀ ਤਾਰਾਂ ਦੀ ਚੋਰੀ ਹੋਈ ਹੈ। ਤਾਰਾਂ ਵੀ ਤੁਸੀਂ ਦੇਖੋ ਵੀ ਇਹ ਮੋਟਰ ਹੈ, ਮੋਟਰ ਦਾ ਕਮਰਾ ਹੈ ਔਰ ਇੱਥੇ ਇਹ ਟਿਊਬਵੈੱਲ ਲੱਗਿਆ ਹੋਇਆ ਹੈ। ਇਸ ਪਰ ਦੇਖੋ, ਇਹ ਝੋਨੇ ਦਾ ਸੀਜ਼ਨ ਹੈ, ਅੱਜ ਕੱਲ੍ਹ ਕਿਸਾਨ ਨੂੰ ਪਾਣੀ ਕੀ ਵੀ ਜ਼ਰੂਰਤ ਹੈ, ਮੋਟਰ ਵੀ ਚੱਲਣੀ ਜ਼ਰੂਰੀ ਹੈ, ਕਿਉਂਕਿ ਜੇ ਮੋਟਰ ਚੱਲੇਗੀ ਤਾਂ ਹੀ ਜਾ ਕੇ ਟਿਊਬਵੈੱਲ ਚੱਲੇਗਾ ਤੇ ਪਾਣੀ। ਔਰ ਉਸਕੇ ਬਾਅਦ ਚੋਰਾਂ ਕੀ ਦੇਖੋ ਤੁਸੀਂ, ਇੱਥੇ ਬੈਠ ਕੇ ਉਹਨਾਂ ਜਿਹੜੀ ਆਲੇ ਦੁਆਲੇ ਜਿੰਨੇ 20-22 ਕਿਸਾਨਾਂ ਕੀ ਜਿਹੜੀ ਤਾਰਾਂ ਚੋਰੀ ਕਰਕੇ ਲਿਆਏ ਪਹਿਲੇ ਮੋਟਰਾਂ ਦੀਆਂ, ਇੱਥੇ ਆ ਕੇ ਬੈਠੇ, ਇੱਥੇ ਆ ਕੇ ਤਾਰਾਂ ਸਾੜੀਆਂ। ਉਹਦੇ ਬਾਅਦ ਜਿਹੜਾ ਸਪਰੇਅ ਕਰਨ ਵਾਲਾ ਪੰਪ ਸੀ ਕਿਸਾਨਾਂ ਦਾ, ਉਹ ਵੀ ਸਾੜਤਾ ਔਰ ਇਹ ਪੈਪ ਹੈ। ਔਰ ਉਸ ਦੇ ਨਾਲ ਨਾਲ ਇੱਥੇ ਕਾਫੀ ਸਮਾਂ ਹੋ ਸਕਦਾ ਉਹ ਰਹੇ ਹੋ। ਉਹਦੇ ਬਾਅਦ ਤੁਸੀਂ ਦੇਖ ਰਹੇ ਹੋ ਜਾਮਣ ਦਾ ਰੁੱਖ ਹੈ ਇੱਥੇ, ਇਸ ਦਰਖਤ ਦੇ ਉੱਤੇ ਜਿਹੜੀ ਅੱਗ ਲੱਗੀ, ਉਹਨਾਂ ਸਾੜੀਆਂ ਸਾੜੀਆਂ, ਉਹ ਪੱਤੇ ਵੀ ਝੁਲਸ ਗਏ ਹੈ ਪੂਰੀ ਤਰ੍ਹਾਂ। ਔਰ ਕਿਸਾਨ ਜਿਹੜੇ ਖੜੇ, ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਤੁਹਾਡਾ ਕਿੰਨਾ ਕੁ ਨੁਕਸਾਨ ਇਸ ਦੀ ਵਾਰਦਾਤ ਦੇ, ਕਿੰਨੇ ਕਿਸਾਨ ਹੋਣੇ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਪ੍ਰੀਤ ਸਿੰਘ ਆ ਜੀ।
ਇੱਧਰ। ਹਾਂ ਜਗਪ੍ਰੀਤ ਜੀ, ਪਿਤਾ ਦਾ ਨਾਮ?
ਅਜੈਬ ਸਿੰਘ ਆ ਜੀ, ਪਿੰਡ ਗਾਜੀਪੁਰ ਆ ਜੀ ਸਾਡਾ ਜੀ।
ਹਾਂ, ਕਿੰਨੇ ਕਿਸਾਨਾਂ ਦੀ ਮੋਟਰਾਂ ਦੀ ਤਾਰਾਂ ਚੋਰੀ ਹੋਈ ਰਾਤ?
ਇਹ 20 ਤੋਂ 25 ਮੋਟਰਾਂ ਦੀਆਂ ਤਾਰਾਂ ਰਾਤ ਵੱਢ ਲਈਆਂ ਜੀ ਇਹਨਾਂ ਨੇ ਜੀ। 20-25 ਮੋਟਰਾਂ ਦੀਆਂ ਤਾਰਾਂ ਵੱਢ ਕੇ ਇਕੱਠੀਆਂ ਕਰਕੇ ਉਰੇ ਲਿਆ ਕੇ ਸਾੜੀਆਂ ਗਈਆਂ ਨੇ ਜੀ। ਸਾੜ ਕੇ ਆਪਦਾ ਆਰਾਮ ਦੇ ਨਾਲ ਲੈ ਕੇ ਤਾਂਬਾ ਰਫੂ ਚੱਕਰ ਹੋ ਗਏ ਜੀ।
ਇੱਕ ਮੋਟਰ ਦਾ ਜ਼ਿਮੀਂਦਾਰ ਦਾ ਕਿੰਨਾ ਨੁਕਸਾਨ ਹੋ ਗਿਆ?
ਇੱਕ ਮੋਟਰ ਦਾ ਹੁਣ ਤਾਰ ਤਾਰ ਤੇ ਡਿਪੈਂਡ ਆ ਜੀ। ਕਈ ਵਾਰ ਹੁਣ ਕਿਸਾਨਾਂ ਦੇ ਜਿਵੇਂ ਹੁਣ ਆਪਣੇ ਜਿੱਥੇ ਆਪਾਂ ਖੜ੍ਹੇ ਆ, ਇਹੀ ਬੋਰ ਹੁਣ ਨਵਾਂ ਕਰਾਇਆ ਜੀ। ਉਹ ਦੇਖੋ ਹੁਣ ਕਿੱਡੀ ਦੂਰ ਆ, ਤੁਸੀਂ ਦਿਖਾਈ ਆ ਕੈਮਰੇ 'ਚ।
ਘੱਟੋ ਘੱਟ 40 40 50 50 ਫੁੱਟ ਦੀਆਂ ਤਾਰਾਂ ਕੱਲੀ ਕੱਲੀ ਦੀ ਇੱਕ ਇੱਕ ਦੀ ਆ ਜੀ। ਹੁਣ ਤੁਸੀਂ ਲਾ ਲਓ 25 ਮੋਟਰਾਂ ਦੀਆਂ ਕਿੰਨੀਆਂ ਤਾਰਾਂ ਹੋ ਗਈਆਂ ਜੀ। ਬਹੁਤ ਨੁਕਸਾਨ ਹੋ ਗਿਆ ਜੀ, 10-12 ਹਜ਼ਾਰ ਰੁਪਏ ਦਾ ਹੋ ਗਿਆ। ਤੇਲ ਡੋਲਤਾ ਸਟਾਰਟਰਾਂ ਦਾ, ਉਹ ਵੀ ਕੱਢ ਕੇ ਲੈ ਗਏ ਜੀ।
ਇੱਕ ਬੰਦੇ ਸਟਾਰਟਰਾਂ ਤੇ ਵੀ ਲੈ ਕੇ ਕੱਢ ਕੇ।
ਨਾਲ ਟੋਟੇ ਲਾਏ ਹੁੰਦੇ ਨੇ ਕੇਬਲ ਦੇ, ਉਹ ਵੀ ਲੈ ਗਏ ਜੀ। ਬਸ ਸਾਰਾ ਕੁਛ ਲੈ ਗਏ ਜੀ। ਇਹ ਤਾਂ ਕੰਮ ਖੜ੍ਹ ਗਿਆ ਜੀ।
ਤੇ ਕੰਮ ਖੜ ਗਿਆ, ਪਾਣੀ ਦੀ ਲੋੜ।
ਦੇਖੋ ਤੁਹਾਡੇ ਸਾਹਮਣੇ ਆ, ਜੀਰੀ ਸੁੱਕੀ ਪਈ ਆ ਜੀ। ਹੁਣ ਨਵੀਆਂ ਲਿਆ ਕੇ ਪਾਵਾਂਗੇ ਤਾਂ ਕਿਤੇ ਕੰਮ ਚੱਲੂਗਾ ਜੀ। ਜਾ ਕੇ ਪੁਲਿਸ ਆਈ ਆ ਜੀ, ਪ੍ਰਸ਼ਾਸਨ ਉਹ ਕਹਿੰਦੇ ਵੀ ਸਾਡੇ ਲਵੇ ਅਧਿਕਾਰੀ ਉਹ ਨਹੀਂ ਹੈ ਨਾਲ ਡਿਊਟੀ ਕਰਨ ਵਾਲੇ, ਮੈਂ ਇਕੱਲਾ ਮੁਲਾਜ਼ਮ ਆ, ਮੈਂ ਕਿੱਧਰ ਕਿੱਧਰ ਜਾਵਾਂ ਜੀ।
ਪੁਲਿਸ ਆਈ? ਪੁਲਿਸ ਆਈ? ਠੀਕ ਹੈ, ਮੁਲਾਜ਼ਮ ਘੱਟ ਹੈ, ਕੱਲਾ ਕੱਲਾ ਕਿੱਥੇ ਜਾਵੇ।
ਉਹਨਾਂ ਨੇ ਵੀ ਕੋਈ ਬਾਂਹ ਨਹੀਂ ਫੜਾਈ ਜੀ।
ਤੁਹਾਡਾ ਕੀ ਨਾਮ ਵੀਰ ਜੀ?
ਗੁਰਮੀਤ ਸਿੰਘ ਜੀ।
ਹਾਂ ਗੁਰਮੀਤ ਸਿੰਘ ਜੀ, ਜਿਹੜੀ ਘਟਨਾ ਹੋਈ ਹੈ, ਕਿੰਨੇ ਕਿਸਾਨ ਹੋਣੇ ਜੀ? ਤੁਹਾਡੀ ਵੀ ਚੋਰੀ ਹੋਈ ਹੈ?
ਹਾਂਜੀ, ਸਾਡੀ ਵੀ ਹੋਈ ਹੈ।
ਹਾਂ,
ਤਕਰੀਬਨ ਇਹਦੇ ਵਿੱਚ ਆਪਣੇ ਪਿੰਡ ਦੇ 22 ਤੋਂ 25 ਤੱਕ ਕਿਸਾਨ ਨੇ।
ਤੇ ਪਹਿਲੇ ਵੀ ਵਾਰਦਾਤ ਹੋਈਆਂ ਇਸ ਤਰ੍ਹਾਂ?
ਹਾਂ, ਪਹਿਲੇ ਵੀ ਹੋਈਆਂ ਨੇ ਜੀ। ਅਤੇ ਇਹ ਪਹਿਲਾਂ ਫੜੇ ਨਹੀਂ ਗਏ, ਪਹਿਲਾਂ ਮਾਜਰੀ ਕਹਿੰਦੇ ਨੇ ਵੀ ਫੜੇ ਗਏ ਨੇ, ਮਾਜਰੀ ਦੇ ਵਿੱਚ ਉਹ ਫੜੇ ਗਏ ਨੇ।
ਤੇ ਪਹਿਲੇ ਵਾਲੇ ਕੋਈ ਫੜੇ ਗਏ? ਹੂੰ
ਉੱਥੇ ਵੀ ਐਂ ਇਸ ਤਰ੍ਹਾਂ ਹੋਇਆ ਸੀ, 25 ਤੋਂ 30 ਮੋਟਰ ਤੱਕ ਤਾਰਾਂ ਵੱਢੀਆਂ ਗਈਆਂ ਤੀਆਂ।
ਹੂੰ
ਇਹਦੇ ਵਿੱਚ ਐਂ ਲੱਗਦਾ ਵੀ ਕੋਈ ਭੇਤੀ ਬੰਦਾ ਹੋ ਸਕਦਾ, ਕਿਉਂਕਿ ਬਿਨਾਂ ਭੇਤ ਤੋਂ ਇੱਥੇ ਆ ਨਹੀਂ ਸਕਦਾ, ਰਸਤਾ ਇਹੋ ਜਿਹਾ ਕੋਈ।
ਹੂੰ
ਇਹ ਰਸਤਾ ਸੁਣਿਆ ਆਪ ਵੀ ਦੇਖਿਆ, ਰਸਤਾ ਇਹੋ ਜਿਹਾ ਵੀ ਇਹ ਸੁਨਸਾਨ ਜਗ੍ਹਾ ਆ ਵੀ ਇੱਧਰ ਆਉਣਾ ਬਹੁਤ ਔਖਾ।
ਕੋਈ ਪਿੰਡ ਦਾ ਬੰਦਾ ਵੀ ਹੋ ਸਕਦਾ।
ਹਾਂਜੀ, ਵਿੱਚ ਇਹਦੇ ਕੋਈ ਹੋ ਸਕਦਾ।
ਇਹ ਸਾਰਾ ਹੁਣ ਜਾਂਚ ਦਾ ਵਿਸ਼ਾ ਹੈ, ਪੁਲਿਸ ਨੇ ਜਾਂਚ ਕਰਨੀ ਹੈ, ਸਦਰ ਪੁਲਿਸ ਸਮਾਣਾ ਵੱਲੋਂ ਇਸ ਮਾਮਲੇ ਦੇ ਵਿੱਚ। ਲੇਕਿਨ ਕਿਸਾਨਾਂ ਦੀ ਜਿਹੜੀ ਮੋਟਰ ਕੀ ਤਾਰਾਂ ਚੋਰੀ ਹੋਈਆਂ, ਤਾਂਬਾ ਕੱਢ ਕੇ ਲੈ ਗਏ ਚੋਰ, ਉਹਨਾਂ ਨੂੰ ਕਾਬੂ ਕਰਨਾ ਪੁਲਿਸ ਦਾ ਕੰਮ ਹੈ। ਲੇਕਿਨ ਇਸ ਵਕਤ ਕਿਸਾਨਾਂ ਦਾ ਨੁਕਸਾਨ ਹੋਇਆ ਹੈ, ਕਿਉਂਕਿ ਕਿਸਾਨਾਂ ਨੂੰ ਝੋਨੇ ਦੀ ਫਸਲ ਦੇ ਲਈ ਪਾਣੀ ਦੀ ਵੀ ਜ਼ਰੂਰਤ ਹੈ, ਨਵੀਂ ਤਾਰਾਂ ਲਿਆਉਣੀ ਪੜੇਗੀ, ਇਸ ਕਰਕੇ ਕਾਫੀ ਜ਼ਿਆਦਾ ਨੁਕਸਾਨ ਕਿਸਾਨਾਂ ਦਾ ਹੋਇਆ ਹੈ। ਲਗਾਤਾਰ ਇਸ ਤਰ੍ਹਾਂ ਦੀ ਵਾਰਦਾਤਾਂ ਘਟਦੀਆਂ, ਕਿਸਾਨਾਂ ਦੀ ਮੋਟਰਾਂ ਦੀ ਤਾਰਾਂ ਚੋਰੀ ਹੁੰਦੀਆਂ, ਉਸ ਨੂੰ ਨਕੇਲ ਪਾਉਣ ਦੇ ਲਈ ਪੁਲਿਸ ਕੰਮ ਵੀ ਕਰਦੀ ਹੈ, ਲੇਕਿਨ ਜਲਦੀ ਹੀ ਮੰਗ ਕਰ ਰਹੇ ਹੈ ਕਿਸਾਨ ਵੀ ਕਥਿਤ ਆਰੋਪੀ ਫੜੇ ਜਾਣ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Dainik Savera ਟੀਵੀ, ਸਮਾਣਾ।